ਪੰਜਾਬ ਸਰਕਾਰ ਦੀਆਂ ਡਾਇਰੈਕਸ਼ਨਸ ਨੇ, ਮਾਨਯੋਗ ਸੀਐਮ ਪੰਜਾਬ ਦੀਆਂ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ, ਉਹਦੇ ਤਹਿਤ ਓਪਰੇਸ਼ਨ ਪ੍ਰਹਾਰ 2 ਜਿਹੜਾ ਗੈਂਗਸਟਰਾਂ ਤੇ ਵਾਰ ਆਪਰੇਸ਼ਨ ਹੈ, ਉਹ ਚੱਲ ਰਿਹਾ। ਸੋ ਉਹਦੇ ਵਿੱਚ ਅੱਜ ਕੋਰਟ ਕੰਪਲੈਕਸ ਦੀ ਚੈਕਿੰਗ ਰੱਖੀ ਗਈ ਹੈ, ਕੋਆਰਡੀਨੇਟ ਸਰਚ ਰੱਖਿਆ ਗਿਆ, ਐਂਟੀ ਸਬੋਟੇਜ ਚੈੱਕ ਰੱਖਿਆ ਗਿਆ। ਜਿਵੇਂ ਤੁਹਾਨੂੰ ਪਤਾ ਹੈ, ਪਿੱਛੇ ਕੁਝ ਦਿਨਾਂ ਵਿੱਚ ਧਮਕੀਆਂ ਵੀ ਆਈਆਂ ਕੋਰਟਾਂ ਨੂੰ ਵੀ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਵੀ ਆਈ ਹੈ। ਸੋ ਉਹਦੇ ਮੱਦੇਨਜ਼ਰ ਰੱਖਦੇ ਹੋਏ ਇੱਥੇ ਅੱਜ ਚੈਕਿੰਗ ਕੀਤੀ ਗਈ ਹੈ। ਜਿਹੜੀਆਂ ਸਾਡੀਆਂ ਮਾਰਨਿੰਗ ਰੇਡ ਸੀਗੀਆਂ, ਉਹ ਵੀ ਅੱਜ ਕੰਡਕਟ ਕੀਤੀਆਂ ਗਈਆਂ। ਉਹਦੇ ਵਿੱਚ ਅਰਾਊਂਡ 30 ਤੋਂ ਜ਼ਿਆਦਾ ਅੱਜ ਰੋਪੜ ਜ਼ਿਲ੍ਹੇ 'ਚ ਰਾਊਂਡ ਅਪ ਕੀਤੇ ਗਏ ਨੇ ਬੰਦੇ, ਜਿਨ੍ਹਾਂ ਦੀਆਂ ਕੁਐਸਚਨਿੰਗ ਚੱਲ ਰਹੀ ਹੈ। ਸੋ ਜਿਹਦੇ ਵਿੱਚ ਆਪਾਂ ਨੂੰ ਕੁਝ ਮਿਲੇਗਾ ਕਿ ਜੇ ਕੋਈ ਬੰਦੇ ਦਾ ਕਸੂਰ ਹੈ, ਕੋਈ ਇਨਕ੍ਰਿਮੀਨੇਟਿੰਗ ਚੀਜ਼ ਮਿਲਦੀ ਹੈ, ਤੇ ਉਹਦੇ ਖਿਲਾਫ ਲੀਗਲ ਐਕਸ਼ਨ ਲਿਆ ਜਾਊਗਾ, ਨਹੀਂ ਤੇ ਵੈਰੀਫਾਈ ਕਰਕੇ ਉਹਨੂੰ ਛੱਡਿਆ ਜਾਊਗਾ। ਜੇ ਰੋਪੜ ਰੇਂਜ ਦੀ ਗੱਲ ਕਰੀਏ ਤੇ ਮੋਰ ਦੈਨ 100 ਅੱਜ ਅਸੀਂ ਰਾਊਂਡ ਅਪ ਕੀਤੇ, ਜਿਨ੍ਹਾਂ ਦੀ ਕੁਐਸਚਨਿੰਗ ਚੱਲ ਰਹੀ ਹੈ। ਉਹਨਾਂ ਨੂੰ ਸਾਇੰਟੀਫਿਕ ਤਰੀਕੇ ਨਾਲ ਵੀ ਅਸੀਂ ਇੰਟਰੋਗੇਟ ਕਰਾਂਗੇ ਤੇ ਜਿਹੜੀ ਸਾਡੇ ਕੋਲ ਹਿਊਮਨ ਇੰਟੈਲੀਜੈਂਸ, ਉਹਦੇ ਬੇਸਿਸ ਤੇ ਵੀ ਇੰਟਰੋਗੇਟ ਕੀਤਾ ਜਾਊਗਾ।
ਜਿਹੜੀ ਇੱਥੇ ਤੁਸੀਂ ਇਹਨੂੰ ਚੈੱਕ ਕੀਤੀ, ਸਿਕਿਉਰਿਟੀ ਪੁਆਇੰਟ ਆਫ View ਦੇ ਵਿੱਚ ਕੀ ਕਮੀਆਂ ਲੱਗੀਆਂ ਨੇ, ਕੀ ਉਹਦੇ 'ਚ ਚੇਂਜਸ ਕੋਈ ਕਰ ਰਹੇ ਹੋ?
ਦੇਖੋ, ਸਿਕਿਉਰਿਟੀ ਪੁਆਇੰਟ ਆਫ View ਤੇ ਜਦੋਂ ਆਪਾਂ ਗੱਲ ਕਰਦੇ ਹਾਂ, ਹਮੇਸ਼ਾ ਔਨਗੋਇੰਗ ਪ੍ਰੋਸੈਸ ਹੈ। ਰੋਜ਼ ਉਹ ਚੇਂਜ ਹੁੰਦੇ ਆ, ਰੋਜ਼ ਨਵੇਂ ਚੈਲੰਜਸ ਆਉਂਦੇ ਆ, ਰੋਜ਼ ਨਵੀਂ ਫੀਡਬੈਕ ਆਉਂਦੀ ਹੈ, ਰੋਜ਼ ਸਾਡੇ ਕੋਲ ਇੰਟੈਲੀਜੈਂਸ ਹੁੰਦੀ ਹੈ। ਸੋ ਉਹਦੇ ਮੁਤਾਬਕ ਨਾਲ ਉਹ ਚੇਂਜ ਹੁੰਦੀ ਰਹਿੰਦੀ ਹੈ। ਕਮੀ ਨਹੀਂ ਕਹੂੰਗਾ ਮੈਂ, ਚੇਂਜਸ ਲਿਆਉਣ ਦੀ ਲੋੜ ਹੁੰਦੀ, ਉਹ ਚੇਂਜਸ ਆਪਾਂ ਲੈ ਕੇ ਆਵਾਂਗੇ। ਉਸੇ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਸਿਕਿਉਰਿਟੀ ਰਿਵਿਊ ਵੀ ਸਾਡਾ ਕੰਟੀਨਿਊਸ ਚੱਲਦਾ, ਸੋ ਉਹਨੂੰ ਅਕਾਊਂਟ 'ਚ ਰੱਖਦੇ ਹੋਏ ਜਿਹੜੇ ਚੇਂਜਸ ਦੀ ਰਿਕੁਆਇਰਮੈਂਟ, ਉਹ ਕੀਤੇ ਜਾਣਗੇ।
ਪਰ ਜਿੱਦਾਂ ਧਮਕੀਆਂ ਬਾਰ-ਬਾਰ ਕੋਰਟਾਂ ਤੱਕ ਨੂੰ ਆਉਣ ਲੱਗੀਆਂ ਹੈਗੀਆਂ, ਉਹਦੇ 'ਚ ਇਨਵੈਸਟੀਗੇਟ ਵੀ ਕੀਤਾ ਕੌਣ ਹੈ?
ਉਹਦੇ 'ਚ ਅਸੀਂ ਸਾਈਬਰ ਕ੍ਰਾਈਮ ਜਿਹੜਾ ਹੈਗਾ ਸਾਡਾ ਸਟੇਟ ਦਾ ਤੇ ਡਿਸਟ੍ਰਿਕਟ ਦਾ, ਉਹ ਉਹਦੇ ਤੇ ਕੰਮ ਕਰ ਰਿਹਾ ਤੇ ਉਹਦੇ 'ਚ ਜਲਦੀ ਬੰਦੇ ਅਰੈਸਟ ਕਰ ਲਏ ਜਾਣਗੇ।
ਸਰ, ਲੰਬੇ ਸਮੇਂ ਤੋਂ ਧਮਕੀ ਆ ਰਹੀਆਂ, ਹੁਣ ਤੱਕ ਕੋਈ ਉਹਦੇ 'ਚ ਕੋਈ ਅਪਡੇਟ ਨਹੀਂ ਹੋਇਆ ਪਤਾ ਲੱਗਿਆ?
ਦੇਖੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਇੱਕ ਸਿਕਿਉਰਿਟੀ ਰਿਵਿਊ ਜਿਹੜਾ ਹੁੰਦਾ ਉਹ ਔਨਗੋਇੰਗ ਪ੍ਰੋਸੈਸ ਹੈ। ਸਿਮਿਲਰਲੀ ਜਿਹੜੀ ਇਨਵੈਸਟੀਗੇਸ਼ਨ ਉਹ ਵੀ ਔਨਗੋਇੰਗ ਪ੍ਰੋਸੈਸ ਹੈ। ਉਹ ਇੱਕ ਦਿਨ ਦਾ ਕੰਮ ਨਹੀਂ ਹੁੰਦਾ। ਕਈ ਵਾਰੀ ਤੁਸੀਂ ਇਨਵੈਸਟੀਗੇਟ ਕਰਕੇ ਇੱਕ ਐਂਗਲ ਤੇ ਪਹੁੰਚਦੇ ਹੋ, ਉਸ ਤੋਂ ਬਾਅਦ ਉਹ ਬੰਦਾ ਨਹੀਂ ਨਿਕਲਦਾ, ਫਿਰ ਤੁਸੀਂ ਦੂਜੇ ਐਂਗਲ ਤੇ ਇਨਵੈਸਟੀਗੇਟ ਕਰਦੇ ਹੋ। ਸੋ ਔਨਗੋਇੰਗ ਪ੍ਰੋਸੈਸ ਹੈ, ਉਹਨੂੰ ਜਲਦੀ ਫੜ ਲਿਆ ਜਾਊਗਾ।
ਤੇ ਜਿਹੜੇ ਤੁਸੀਂ ਗੈਂਗਸਟਰ ਫੜੇ, ਸ਼ੱਕੀ ਵਿਅਕਤੀ ਜਿਹੜੇ ਪਕੜੇ ਹੈਗੇ ਆ, ਰਾਊਂਡ ਅਪ ਕੀਤੇ ਆ, ਉਹਨਾਂ ਦੇ ਵਿੱਚ ਕੋਈ ਨਾਮੀ ਗੈਂਗਸਟਰ ਦੇ ਨਾਲ ਰਿਲੇਟਡ ਬੰਦੇ ਨੇ? ਕੌਣ ਨੇ ਇਹ ਬੰਦੇ?
ਦੇਖੋ, ਨਾਮੀ ਗੈਂਗਸਟਰ ਉਦੋਂ ਬਣਦਾ ਜਦੋਂ ਕੋਈ ਵੱਡਾ ਕ੍ਰਾਈਮ ਕਰ ਲੈਂਦਾ। ਅਸੀਂ ਉਸ ਤੋਂ ਪਹਿਲਾਂ ਹੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਫੜ ਕੇ ਜੇ ਕੋਈ ਇਨਕ੍ਰਿਮੀਨੇਟਿੰਗ ਚੀਜ਼ ਮਿਲਦੀ, ਉਹਨੂੰ ਅੰਦਰ ਦਈਏ ਤਾਂ ਕਿ ਉਹ ਕ੍ਰਾਈਮ ਕਰ ਹੀ ਨਾ ਸਕੇ। It is more of crime prevention ਜਿਹੜਾ ਸਾਡਾ ਇਹ ਆਪਰੇਸ਼ਨ ਪ੍ਰਹਾਰ ਹੈ ਕਿ ਜਿਹੜੇ ਕ੍ਰਿਮੀਨਲ ਦੇ ਐਸੋਸੀਏਟਸ ਨੇ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਤਾਂ ਜੋ ਕ੍ਰਾਈਮ ਨੂੰ ਠੱਲ ਪਾਈ ਜਾ ਸਕੇ।
ਇਹਨਾਂ ਦੇ ਕੋਲੋਂ ਕੋਈ ਰਿਕਵਰੀ ਕਿਸੇ ਤਰ੍ਹਾਂ ਦੀ, ਕੋਈ ਅਸਲਾ?
ਰਿਕਵਰੀਜ਼ ਹੈਗੀਆਂ, ਉਹ ਤੁਹਾਡੇ ਨਾਲ ਸ਼ਾਮ ਨੂੰ ਜਦੋਂ ਇੱਕ ਵਾਰੀ ਅੱਜ ਦੇ ਦਿਨ ਦਾ ਆਪਰੇਸ਼ਨਸ ਖਤਮ ਹੋ ਜਾਂਦੇ ਆ, ਉਹ ਫਿਰ ਅਸੀਂ ਡਿਟੇਲ 'ਚ ਸ਼ੇਅਰ ਕਰਾਂਗੇ।